ਪੰਜਾਬ ਦੇ ਵਿੱਚ ਲਗਭਗ 44,000 ਕਰੋੜ ਰੁਪਏ ਦਾ ਝੋਨਾ ਪੱਕ ਕੇ ਜ਼ਮੀਨਾਂ ਦੇ ਵਿੱਚ ਤਿਆਰ ਖਲੋਤਾ ਹੈ ਵੱਢਣ ਦੇ ਵਾਸਤੇ। ਪਰ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਤੁਸੀਂ ਉਹਨੂੰ ਪਿਛਲੇ ਸਾਲਾਂ ਦੇ ਵਾਂਗੂ ਵੱਢ ਕੇ ਮੰਡੀ ਦੇ ਵਿੱਚ ਸਰਕਾਰੀ ਰੇਟ ਦੇ ਉੱਤੇ ਵੇਚ ਦੋਗੇ, ਤਾਂ ਸ਼ਾਇਦ ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੈ। ਦੋਸਤੋ, ਜਿੱਥੇ ਤੁਹਾਨੂੰ ਇਹ ਉਮੀਦਾਂ ਸੀ ਕਿ ਅਸੀਂ ਝੋਨਾ ਪਾਲਿਆ ਹੈ, ਇਹਨੂੰ ਵੱਢ ਕੇ ਇਹਦੇ ਤੋਂ ਬਾਅਦ ਦੇ ਵਿੱਚ ਮੰਡੀ ਦੇ ਵਿੱਚ ਵੇਚ ਕੇ ਆਪਣੇ ਸੁਪਨੇ ਪੂਰੇ ਕਰਾਂਗੇ ਜਾਂ ਆਪਣੀਆਂ ਜੋ ਵੀ ਜ਼ਰੂਰਤਾਂ ਨੇ ਉਹ ਪੂਰੀਆਂ ਕਰਾਂਗੇ, ਪਰ ਉੱਥੇ ਹੀ ਤੁਹਾਡਾ ਇਹ ਝੋਨਾ ਮੰਡੀ ਦੇ ਵਿੱਚ ਇਸ ਵਾਰ ਸਰਕਾਰ ਨੇ ਰੋਲਣ ਦੀਆਂ ਪੂਰੀਆਂ ਪੂਰੀਆਂ ਜਿਹੜੀਆਂ ਸੰਭਾਵਨਾਵਾਂ ਉਹ ਬਣਾ ਦਿੱਤੀਆਂ ਨੇ। ਪਿਛਲੇ ਦਿਨਾਂ ਤੋਂ ਜੋ ਚੱਲੀ ਜਾਂਦਾ ਹੈ ਉਹ ਤਾਂ ਤੁਸੀਂ ਸਾਰਿਆਂ ਨੇ ਨਿਊਜ਼ ਚੈਨਲਾਂ ਦੇ ਉੱਤੇ ਵੇਖ ਹੀ ਲਿਆ ਹੋਣਾ ਹੈ, ਪਰ ਜਿਹੜੀਆਂ ਅੰਦਰਲੀਆਂ ਕੁਝ ਗੱਲਾਂ ਨੇ ਉਹ ਇਹ ਨੇ ਕਿ ਆਉਣ ਵਾਲੇ ਕੁਝ ਕੁ ਦਿਨਾਂ ਦੇ ਅੰਦਰ ਪੰਜਾਬ ਚੋਕ ਹੋ ਸਕਦਾ ਹੈ ਪੂਰੇ ਦਾ ਪੂਰਾ। ਇੰਨੀ ਜ਼ਿਆਦੀ ਵੱਡੀ ਮੁਸੀਬਤ ਬਣ ਸਕਦੀ ਹੈ ਪੰਜਾਬ ਦੇ ਉੱਤੇ ਕਿ ਸਰਕਾਰੀ ਰੇਟ ਦੇ ਉੱਤੇ ਝੋਨਾ ਵੇਚਣਾ ਤਾਂ ਬੜੀ ਦੂਰ ਦੀ ਗੱਲ ਹੈ, ਪ੍ਰਾਈਵੇਟ ਰੇਟ ਦੇ ਉੱਤੇ ਵੀ ਤੁਹਾਡੇ ਝੋਨੇ ਨੂੰ ਠੁੱਡ ਵੱਜਣਗੇ ਤੇ ਤੁਹਾਡੇ ਜੋ ਰੇਟ ਉਹ ਕਹਿਣਗੇ ਉਹਦੇ ਉੱਤੇ ਮਜਬੂਰ ਹੋ ਕੇ ਤੁਹਾਨੂੰ ਝੋਨਾ ਵੇਚਣਾ ਪੈ ਸਕਦਾ ਹੈ। ਹੋਇਆ ਕੀ ਇਹ, ਗੱਲਾਂ ਕੀ ਨੇ ਸਾਰੀਆਂ ਅੰਦਰਲੀਆਂ? ਵੇਖੋ, ਬਹੁਤ ਸਾਰੀਆਂ ਗੱਲਾਂ ਨੇ, ਲਗਭਗ ਚਾਰ ਬਹੁਤ ਵੱਡੇ ਮੁੱਦੇ ਨੇ ਜਿਹੜੇ ਹਾਲੇ ਤੱਕ ਸੁਲਝੇ ਨਹੀਂ ਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੁਲਝਣਗੇ, ਇਸ ਗੱਲ ਦੀ ਕੋਈ ਵੀ ਉਮੀਦ ਕਿਸੇ ਵੀ ਪੱਖੋਂ ਨਹੀਂ ਬਣਦੀ। ਸਭ ਤੋਂ ਪਹਿਲਾ ਵੱਡਾ ਮੁੱਦਾ ਹੈ ਆੜ੍ਹਤੀਆਂ ਦਾ। ਆੜ੍ਹਤੀ ਐਸੋਸੀਏਸ਼ਨ ਦਾ ਇਹ ਕਹਿਣਾ ਹੈ ਕਿ 2.5% ਆੜ੍ਹਤ ਪੰਜਾਬ ਮਾਰਕੀਟ ਪ੍ਰੋਡਿਊਸ ਐਕਟ ਦੇ ਵਿੱਚ ਦਿੱਤੀ ਜਾਂਦੀ ਹੈ, ਜੋ ਕਿ ਕਾਨੂੰਨ ਵੀ ਹੈਗਾ ਹੈ, ਬਿਲਕੁਲ ਠੀਕ ਗੱਲ ਹੈ ਇਹਨਾਂ ਦੀ, ਜਿਹਦੇ ਵਿੱਚ 56 ਰੁਪਏ ਪ੍ਰਤੀ ਬੋਰੀ ਦੇ ਪਿੱਛੇ ਬਣਦੇ ਨੇ ਆੜ੍ਹਤੀ ਨੂੰ। ਪਰ 2020 ਤੋਂ ਜਦੋਂ ਦਾ ਕਰੋਨਾ ਆਇਆ ਹੈ, ਉਦੋਂ ਤੋਂ 44 ਰੁਪਏ ਪ੍ਰਤੀ ਬੋਰੀ ਦੇ ਰਹੀ ਹੈ ਕੇਂਦਰ ਸਰਕਾਰ ਆੜ੍ਹਤੀਆਂ ਨੂੰ, ਜਿਹਦੇ ਵਿੱਚ ਕਿ 12 ਰੁਪਏ ਪ੍ਰਤੀ ਬੋਰੀ ਇੱਕ ਆੜ੍ਹਤੀ ਦਾ ਨੁਕਸਾਨ ਹੋ ਰਿਹਾ ਹੈ। ਪਰ ਇਸ ਮੁੱਦੇ ਦੇ ਉੱਤੇ ਆਪਣੀ ਪੰਜਾਬ ਸਰਕਾਰ ਨੇ ਕੇਂਦਰ ਦੇ ਨਾਲ ਇੱਕ ਵਾਰ ਵੀ ਕੋਈ ਠੋਸ ਗੱਲਬਾਤ ਨਹੀਂ ਕੀਤੀ, ਇਸ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਜਿਹਦੇ ਕਾਰਨ ਹੁਣ ਇਹ ਨੌਬਤ ਆ ਚੁੱਕੀ ਹੈ ਕਿ ਆੜ੍ਹਤੀਆਂ ਨੇ ਹੜਤਾਲ ਕਰ ਦਿੱਤੀ ਹੈ, ਝੋਨਾ ਸਰਕਾਰੀ ਰੇਟ ਦੇ ਉੱਤੇ ਤੁਹਾਡਾ ਨਹੀਂ ਵਿਕੇਗਾ ਤੇ ਪ੍ਰਾਈਵੇਟ ਰੇਟ ਦੇ ਉੱਤੇ ਝੋਨੇ ਫਿਲਹਾਲ ਵਿਕ ਰਹੇ ਨੇ। ਜੋ ਹੁਣ ਹੜਤਾਲ ਖੁੱਲ੍ਹ ਚੁੱਕੀ ਹੈ, ਉਹਦੇ ਵਿੱਚ ਵੀ ਤੁਹਾਡੀ ਬਾਸਮਤੀ ਜਾਂ ਫਿਰ ਜਿਹੜਾ ਤੁਹਾਡਾ ਝੋਨਾ ਹੈ ਉਹ ਪ੍ਰਾਈਵੇਟ ਰੇਟ ਦੇ ਉੱਤੇ ਹੀ ਸਿਰਫ ਵਿਕ ਰਿਹਾ ਹੈ, ਸਰਕਾਰੀ ਰੇਟ ਦੇ ਉੱਤੇ ਤੁਹਾਡਾ ਝੋਨਾ ਜਿਹੜਾ ਉਹ ਨਹੀਂ ਵਿਕ ਰਿਹਾ। ਇਹਦੇ ਤੋਂ ਬਾਅਦ ਦੇ ਵਿੱਚ ਦੂਸਰੇ ਨੰਬਰ ਤੇ ਵੱਡਾ ਮੁੱਦਾ ਹੈ ਲੇਬਰ ਦਾ। ਲੇਬਰ ਨੂੰ ਪਿਛਲੇ 3 ਸਾਲਾਂ ਤੋਂ ਕੇਂਦਰ ਸਰਕਾਰ ਜਿਹੜੀ ਹੈ ਹਰਿਆਣੇ ਦੇ ਨਾਲੋਂ 1.5 ਰੁਪਇਆ ਪੰਜਾਬ ਦੀ ਲੇਬਰ ਨੂੰ ਘੱਟ ਦੇ ਰਹੀ ਹੈ, ਜੋ ਕਿ ਇਨਸਾਨੀਅਤ ਤੌਰ ਤੇ ਵੀ ਗਲਤ ਹੈ ਤੇ ਕਾਨੂੰਨੀ ਤੌਰ ਤੇ ਵੀ ਗਲਤ ਹੈ। ਇਹ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਆਉਂਦਾ ਕਿ ਇੱਕ ਸਟੇਟ ਦੀ ਲੇਬਰ ਨੂੰ ਪੈਸੇ ਵੱਧ ਦਿੱਤੇ ਜਾਣ ਤੇ ਦੂਸਰੀ ਸਟੇਟ ਦੀ ਜਿਹੜੀ ਲੇਬਰ ਹੈ ਉਹਨੂੰ ਘੱਟ ਪੈਸੇ ਦਿੱਤੇ ਜਾਣ। ਇਹ ਸਿੱਧਾ ਸਿੱਧਾ ਜਿਹੜਾ ਨਿਸ਼ਾਨਾ ਜਾਂਦਾ ਹੈ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚੋਂ ਸਰਕਾਰੀ ਖਰੀਦ ਨੂੰ, ਯਾਨੀ ਕਿ ਮੰਡੀਆਂ ਨੂੰ ਬੰਦ ਕਰਨਾ ਚਾਹੁੰਦੀ ਹੈ ਤੇ ਪ੍ਰਾਈਵੇਟ ਖਰੀਦ ਨੂੰ ਵਧਾਉਣਾ ਚਾਹੁੰਦੀ ਹੈ। ਇਹਦੇ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਉਹ ਇਹ ਹੈ ਦੋਸਤੋ ਕਿ 16 ਲੱਖ ਮੈਟ੍ਰਿਕ ਟਨ ਜਿਹੜਾ ਪਿਛਲੇ ਸਾਲ ਦਾ ਚੌਲ ਹੈ ਉਹ ਹਾਲੇ ਸ਼ੈਲਰਾਂ ਦੇ ਵਿੱਚ ਪਿਆ ਏ।
ਮੈਂ ਤੁਹਾਨੂੰ ਫਿਰ ਤੋਂ ਦੱਸਣਾ ਚਾਹੁੰਦਾ ਕਿ 16 ਲੱਖ ਮੈਟ੍ਰਿਕ ਟਨ ਚੌਲ ਪਿਆ ਏ, ਝੋਨਾ ਨਹੀਂ ਪਿਆ, ਚੌਲ ਪਿਆ ਏ ਸ਼ੈਲਰਾਂ ਦੇ ਵਿੱਚ। ਦੂਸਰਾ, ਨਵਾਂ ਝੋਨਾ ਰੱਖਣ ਦੇ ਵਾਸਤੇ ਸ਼ੈਲਰਾਂ ਦੇ ਵਿੱਚ ਬਿਲਕੁਲ ਵੀ ਜਗ੍ਹਾ ਹੈ ਨਹੀਂ ਗੀ। ਜਿਹੜਾ ਸਰਕਾਰੀ ਰੇਟ ਦੇ ਉੱਤੇ ਝੋਨਾ ਤੁਹਾਡਾ ਵਿਕਣਾ ਸੀ, ਉਹਨੂੰ ਰੱਖਣ ਦੇ ਵਾਸਤੇ ਹੀ ਜਗ੍ਹਾ ਹੈ ਨਹੀਂ ਗੀ। ਯਾਨੀ ਕਿ 5 ਤੋਂ 6 ਹਜ਼ਾਰ ਟਰੱਕ ਚੌਲਾਂ ਦਾ ਜਿਹੜਾ ਹੈ ਉਹ ਪੰਜਾਬ ਦੇ ਸ਼ੈਲਰਾਂ ਦੇ ਵਿੱਚ ਪਿਆ ਏ ਪਿਛਲੇ ਸਾਲ ਦਾ, ਜੋ ਕਿ ਪੰਜਾਬ ਸਰਕਾਰ ਦੀ ਨਾਕਾਮੀ ਏ। ਪੰਜਾਬ ਸਰਕਾਰ ਨੇ, ਤੁਹਾਡੀ ਪਿਆਰੀ ਜਿਹੜੀ ਪੰਜਾਬ ਸਰਕਾਰ ਆਪਾਂ ਚੁਣੀ ਏ, ਇਹਨੇ ਪਿਛਲੇ ਇੱਕ ਸਾਲ ਦੇ ਵਿੱਚ ਕਦੇ ਵੀ ਕੇਂਦਰ ਦੇ ਨਾਲ ਕੋਈ ਸਖਤੀ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਕਿਸੇ ਕਾਨੂੰਨ ਦੇ ਰਾਹੀਂ ਉਹ ਜਿਹੜੇ ਚੌਲ ਨੇ ਉਹਨਾਂ ਨੂੰ ਚੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਇਹ ਤਾਂ ਰੁੱਝੇ ਨੇ ਕਦੀ ਹਰਿਆਣੇ ਦੇ ਇਲੈਕਸ਼ਨ ਦੇ ਵਿੱਚ, ਕਦੀ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ, ਕਦੀ ਕਿਸੇ ਇਲੈਕਸ਼ਨ ਦੇ ਵਿੱਚ। ਤੁਹਾਡੇ ਉਹ ਜਿਹੜੇ ਚੌਲ ਨੇ ਪਿਛਲੇ ਸਾਲ ਦੇ ਵੀ ਹਾਲੇ ਉਹਨਾਂ ਸ਼ੈਲਰਾਂ ਦੇ ਵਿੱਚ ਪਏ ਨੇ। ਤੇ ਜਿਹੜੀ ਤੁਹਾਡੇ ਵਾਸਤੇ ਸਭ ਤੋਂ ਮਾੜੀ ਖਬਰ ਹੈ ਝੋਨਾ ਵੇਚਣ ਵਾਲੇ ਕਿਸਾਨਾਂ ਦੇ ਵਾਸਤੇ, ਜਿਹੜੇ ਕੁਝ ਪੰਜਾਬ ਦੇ ਦੋ ਵੱਡੇ ਸ਼ੈਲਰ ਮਾਲਕ ਆਪਣੇ ਸੱਜਣ ਨੇ, ਇਹਦੇ ਤੋਂ ਇਲਾਵਾ ਏਜੰਸੀਆਂ ਦਾ ਕੁਝ ਸਟਾਫ ਹੈ, ਜਿਨ੍ਹਾਂ ਦੇ ਕੋਲੋਂ ਆਪਾਂ ਨੂੰ ਇਹ ਜਿਹੜੀਆਂ ਗੱਲਾਂ ਤੁਹਾਨੂੰ ਦੱਸਣ ਦੇ ਵਾਸਤੇ ਅੰਦਰਲੀਆਂ ਮਿਲੀਆਂ ਨੇ ਕਿ ਆਉਣ ਵਾਲੇ 1, 2 ਜਾਂ 3 ਦਿਨਾਂ ਦੇ ਅੰਦਰ ਅੰਦਰ ਏਜੰਸੀਆਂ ਦਾ ਜਿੰਨਾ ਵੀ ਸਟਾਫ ਹੈ ਉਹ ਹੜਤਾਲ ਦੇ ਉੱਤੇ ਜਾਣ ਵਾਲਾ ਹੈ। ਇਹ ਬਹੁਤ ਵੱਡੀ ਤੇ ਬਹੁਤ ਮਾੜੀ ਤੁਹਾਡੇ ਵਾਸਤੇ ਖਬਰ ਹੋਵੇਗੀ, ਕਿਉਂਕਿ ਜੇਕਰ ਏਜੰਸੀਆਂ ਦਾ ਸਟਾਫ ਹੜਤਾਲ ਦੇ ਉੱਤੇ ਚਲਿਆ ਜਾਂਦਾ ਹੈ ਤਾਂ ਤੁਹਾਡੇ ਝੋਨੇ ਨੂੰ ਚੁੱਕਣ ਵਾਲਾ, ਖਰੀਦਣ ਵਾਲਾ ਮੰਡੀ ਦੇ ਵਿੱਚ ਕੋਈ ਵੀ ਨਹੀਂ ਬਚੇਗਾ ਤੇ ਤੁਹਾਡਾ ਝੋਨਾ ਇਸ ਵਾਰ ਬਹੁਤ ਜ਼ਿਆਦੀ ਬੁਰੀ ਤਰ੍ਹਾਂ ਰੁਲ ਸਕਦਾ ਹੈ, ਜਿਹਦੀ ਸ਼ਾਇਦ ਕਦੀ ਤੁਸੀਂ ਉਮੀਦ ਵੀ ਨਹੀਂ ਕੀਤੀ ਹੋਵੇਗੀ। ਇਹ ਸਾਰੇ ਕਾਸੇ ਦੇ ਪਿੱਛੇ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇਹ ਸਾਰੇ ਕਾਸੇ ਦੇ ਵਿੱਚ ਪੰਜਾਬ ਸਰਕਾਰ ਵੀ ਉਨੀ ਹੀ ਜ਼ਿੰਮੇਵਾਰ ਹੈ, ਕਿਉਂਕਿ ਉੱਤੇ ਉੱਤੇ ਲਿੰਬਾ ਪੋਚੀਆਂ ਮਾਰੀਆਂ ਜਾਂਦੀਆਂ ਨੇ ਹਮੇਸ਼ਾ, ਪਰ ਕਦੇ ਵੀ ਸਖਤੀ ਦੇ ਨਾਲ ਜਾਂ ਕਿਸੇ ਕਾਨੂੰਨ ਦੇ ਨਾਲ ਅੱਜ ਤੱਕ ਗੱਲ ਨਹੀਂ ਕੀਤੀ ਗਈ। ਤੇ ਇੰਨੀ ਛੇਤੀ ਹੁਣ ਪਿਛਲੇ ਚੌਲ ਚੁੱਕੇ ਜਾਣਗੇ, ਇਸ ਦੀ ਕੋਈ ਸੰਭਾਵਨਾ ਨਹੀਂ ਗੀ, ਜਿਹਦੇ ਕਾਰਨ ਪੰਜਾਬ ਆਉਣ ਵਾਲੇ ਦਿਨਾਂ ਦੇ ਵਿੱਚ ਚੋਕ ਹੋ ਸਕਦਾ ਹੈ ਤੇ ਬਹੁਤ ਵੱਡੀਆਂ ਵੱਡੀਆਂ ਮੁਸੀਬਤਾਂ ਜਿਹੜੀਆਂ ਕਿਸਾਨਾਂ ਦੇ ਸਾਹਮਣੇ ਆਣ ਕੇ ਖਲੋ ਸਕਦੀਆਂ ਨੇ। ਇਸ ਖਬਰ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।